ਹੈਲੋ ਜੀ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਦੇ ਵਿੱਚ ਤੁਹਾਡਾ ਸਭ ਤੋਂ ਪਹਿਲਾਂ ਸਵਾਗਤ। ਤੇ ਇੱਧਰ ਬਣਾਉਣ ਲੱਗੀ ਸੀ ਜੀ ਚਾਹ, ਖੇਤਾਂ ਦੇ ਵਿੱਚ ਜਾਣੀ, ਸਾਡੇ ਖੇਤਾਂ 'ਚ ਕਣਕ ਦੀ ਕਟਾਈ ਲੱਗੀ ਹੋਈ, ਮਤਲਬ ਕਣਕ ਕੱਢਣੀ ਹੈ। ਤੇ ਸਰਦਾਰ ਜੀ ਦਾ ਆਰਡਰ ਆਇਆ ਸੀ ਕਿ ਚਾਹ, ਮੈਂ ਕਿਹਾ ਚਲੋ ਸਵੇਰੇ ਸਵੇਰੇ ਪਹਿਲਾਂ ਚਾਹ ਦਾ ਕੰਮ ਨਿਬੇੜਨਾ, ਬਾਕੀ ਹੋਰ ਕੰਮਾਂ ਦੇ ਨਾਲ। ਤੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਤੇ ਸੈਯਦ ਸਿਸਟਰ ਲਈ ਦੁਆਵਾਂ ਮੰਗਦੀ ਹਾਂ, ਪਰਮਾਤਮਾ ਕਰੇ ਸੈਯਦ ਸਿਸਟਰ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਅੱਲਾਹ ਪਾਕ ਤੁਹਾਨੂੰ ਬਿਲਕੁਲ ਬਹੁਤ ਜਲਦੀ ਜਲਦੀ ਤੰਦਰੁਸਤੀ ਬਖਸ਼ੇ, ਚੱਲਦੇ ਫਿਰਦੇ ਰਹੋ, ਖੁਸ਼ ਰਹੋ। ਤੇ ਪਰਮਾਤਮਾ ਵਿੱਚ ਮੈਂ ਵੀ ਅਰਦਾਸ ਕਰਦੀ ਹਾਂ ਤੁਹਾਡੇ ਨਾਮ ਦੀ, ਠੀਕ ਹੈ ਜੀ। ਮੈਂ ਜਦੋਂ ਤੁਹਾਡਾ ਮੈਸੇਜ ਪੜ੍ਹਿਆ ਉਸ ਟਾਈਮ ਵੀ ਮੈਂ ਆਪਣੇ ਵਾਹਿਗੁਰੂ ਅੱਗੇ ਤੁਹਾਡੇ ਨਾਮ ਦੀ ਅਰਦਾਸ ਕਰ ਦਿੱਤੀ ਸੀਗੀ ਕਿ ਅੱਲਾਹ ਪਾਕ ਜੀ, ਵਾਹਿਗੁਰੂ ਜੀ, ਬਸ ਸੈਯਦ ਸਿਸਟਰ ਨੂੰ ਜਲਦੀ ਜਲਦੀ ਠੀਕ ਕਰ ਦਿਓ। ਤੇ ਆਪਰੇਸ਼ਨ ਹੋਇਆ ਤੁਹਾਡਾ, ਬਸ ਆਪਣਾ ਧਿਆਨ ਰੱਖਿਓ ਤੇ ਖਾਣ ਪੀਣ ਦਾ ਤੇ ਤੁਰਨ ਫਿਰਨ ਦਾ ਜੋ ਵੀ ਹੈ। ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਸੈਯਦ ਸਿਸਟਰ, ਆਪਣਾ ਬੜੀ ਅੱਛੀ ਤਰ੍ਹਾਂ ਧਿਆਨ ਰੱਖਿਓ। ਕਾਸ਼ ਮੈਂ ਤੁਹਾਡੇ ਕੋਲ ਹੁੰਦੀ ਤੇ ਸ਼ਾਇਦ ਤੁਹਾਡਾ ਧਿਆਨ ਰੱਖਦੀ। ਮੈਂ ਮੈਸੇਜ ਪੜ੍ਹਿਆ ਸੀ ਕਿ ਤੁਹਾਡਾ ਆਪਰੇਸ਼ਨ ਹੈ, ਬਸ ਬਸ ਖਾਸ ਕਰ ਆਪਣੀ ਦਵਾਈਆਂ ਦਾ, ਖਾਣ ਪੀਣ ਦਾ, ਹਰ ਚੀਜ਼ ਦਾ, ਹਰੀਆਂ ਸਬਜ਼ੀਆਂ ਦਾ ਬਿਲਕੁਲ ਖਾਣ ਪੀਣ ਦਾ ਧਿਆਨ ਰੱਖਿਓ।
ਤੇ ਲਓ ਜੀ, ਇੱਧਰ ਪੈਕ ਕਰਤੀ ਆਪਾਂ ਚਾਹ ਤੇ ਹੁਣ ਇਹਨੂੰ ਆਪਾਂ ਪਾ ਦਾਂਗੇ ਝੋਲੇ 'ਚ। ਤੇ ਆ ਪਾਤੀਆਂ ਨੇ ਗਲਾਸੀਆਂ, ਦਸ ਬਾਰਾਂ ਜਣਿਆਂ ਦੀ ਚਾਹ ਆਪਾਂ ਪਾ ਚੁੱਕੇ ਆ। ਤੇ ਹੁਣ ਇਹ ਵੀ ਕੰਮਾਂ ਤੋਂ ਫ੍ਰੀ ਤੇ ਬਾਕੀ ਦੇਖਦੇ ਹਾਂ ਜੀ ਘਰ ਦੇ ਕੰਮਾਂ ਦੇ ਨਾਲ। ਤੇ ਇੱਧਰ ਦੇਖ ਲਓ ਭਾਂਡਿਆਂ ਦਾ ਢੇਰ ਹੋ ਗਿਆ ਤੇ ਮਾਂਜਦੀ ਹਾਂ ਹੁਣ ਮੈਂ ਭਾਂਡੇ ਆਪਣੇ। ਭਾਂਡੇ ਤਾਂ ਜਿੰਨੇ ਮਰਜ਼ੀ ਹੋ ਜਾਣ, ਸਾਰਾ ਦਿਨ ਭਾਂਡੇ ਭਾਂਡੇ ਹੋਈ ਜਾਂਦੇ ਆ ਸਾਰਾ ਦਿਨ। ਭਾਂਡੇ ਤੇ ਕੱਪੜਿਆਂ ਦਾ ਕੰਮ ਤਾਂ ਸੱਚੀ ਪੁੱਛੋ ਨਾ ਸਾਰਾ ਦਿਨ ਨਹੀਂ ਮੁੱਕਦਾ। ਤੇ ਲਓ ਜੀ, ਇਹ ਦੋ ਕੱਪ ਚਾਹ ਬਚ ਹੀ ਗਈ ਹੈ ਫਿਰ ਵੀ। ਮੈਂ ਨਾ ਹਮੇਸ਼ਾ ਕਦੇ ਵੀ ਪੂਰੀ ਬਣਾਵਾਂ ਚਾਹੇ ਚਾਹ ਚਾਹੇ ਗਿਣਵੀਂ, ਮੇਰੇ ਹੱਥੋਂ ਤਾਂ ਫਾਲਤੂ ਹੀ ਚਾਹ ਬਣਦੀ ਹੈ ਹਮੇਸ਼ਾ। ਤੇ ਦੇਖ ਲਓ ਪਾਉਂਦੇ ਪਾਉਂਦੇ ਡੁੱਲ ਗਈ ਸੈਲਫ ਦੇ ਉੱਤੇ ਵੀ। ਪਾਣੀ ਦੀ ਬੋਤਲ ਵੀ ਪਾ ਦਿੱਤੀ ਮੈਂ ਇੱਕ, ਪਾਪਾ ਨੂੰ ਜ਼ਰੂਰਤ ਹੋਈ ਤਾਂ।
ਤੇ ਲਓ ਜੀ, ਇੱਧਰ ਭੇਜਤੀ ਸੀ ਚਾਹ ਖੇਤਾਂ ਵਿੱਚ। ਮੈਂ ਨਿਸ਼ਾਨ ਨੂੰ ਕਿਹਾ, ਮੈਂ ਨਿਸ਼ਾਨ ਬੇਟੇ ਭੱਜ ਕੇ ਦੇ ਆਓ ਬੇਟਾ। ਤੇ ਮੈਂ ਕਿਹਾ ਚਾਹ ਪਾਣੀ ਪਾ ਦਿੱਤਾ ਸੀਗਾ। ਤੇ ਗਾਇਜ਼ ਆਹ ਦੇਖ ਲਓ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਣਾ ਕੀੜੀਆਂ ਬਹੁਤ ਜ਼ਿਆਦਾ ਹੋ ਗਈਆਂ। ਜਿਵੇਂ ਅੱਜ ਕੱਲ੍ਹ ਨਾ ਚੀਨੀ ਦੇ ਵਿੱਚ ਬੜੀਆਂ ਬਰੀਕ ਬਰੀਕ ਕੀੜੀਆਂ ਹੁੰਦੀਆਂ। ਹੁਣ ਬਸ ਨਾ ਮੈਂ ਲੌਂਗ ਧਰੂੰਗੀ ਇਹਦੇ ਵਿੱਚ।
ਤੇ ਲਓ ਜੀ, ਇੱਧਰ ਕੱਟਣ ਲੱਗੇ ਸੀ ਆਪਾਂ ਕਰੇਲੇ। ਮੈਂ ਕਿਹਾ ਚਲੋ ਨਾ ਇਹ ਵਾਲੇ ਕਰੇਲੇ ਲਏ ਸੀ, ਦੋ ਦਿਨ ਹੋ ਗਏ, ਬਸ ਟਾਈਮ ਹੀ ਨਹੀਂ ਲੱਗਾ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਥੋੜ੍ਹਾ ਕੰਮ ਵੀ ਜ਼ਿਆਦਾ ਸਾਡਾ ਹੋ ਰਿਹਾ। ਤੇ ਆਪਾਂ ਮੈਂ ਕਿਹਾ ਚੱਲ ਕਰੇਲੇ ਬਣਾਉਂਦੇ ਹਾਂ ਆਪਾਂ, ਦੂਜੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਂਗੀ ਕਰੇਲੇ। ਕਰੇਲਿਆਂ ਨੂੰ ਕੱਟ ਕੇ ਨਾ ਇੱਦਾਂ ਆਪਾਂ ਥੋੜ੍ਹਾ ਜਿਹਾ ਛਿਲਕਾ ਲਾ ਦੇਣਾ ਇਹਦਾ, ਉੱਪਰ ਦਾ ਛਿਲਕਾ ਧੋ ਬਣਾ ਕੇ ਛਿਲਕਾ ਲਾ ਲਾਂਗੇ ਤਾਂ ਕਿ ਇਹਦਾ ਕੜਵਾਪਨ ਜਿਹਾ ਖਤਮ ਹੋ ਜਾਏ ਨਾ। ਫਿਰ ਇਹਨੂੰ ਨਮਕ ਲਗਾ ਕੇ ਥੋੜ੍ਹੀ ਦੇਰ ਰੱਖ ਦਾਂਗੇ। ਫਿਰ ਜਿੱਦਾਂ ਬਣਾਉਂਗੀ ਮੈਂ ਤੁਹਾਨੂੰ ਦੱਸਾਂਗੀ ਕਿ ਮੈਂ ਇਸ ਤਰੀਕੇ ਨਾਲ, ਮੈਂ ਤਾਂ ਅਲੱਗ-ਅਲੱਗ ਤਰੀਕਿਆਂ ਨਾਲ ਬਣਾ ਲੈਂਦੀ ਹੁੰਦੀ ਹਾਂ ਕਰੇਲੇ। ਤੇ ਤਦ ਤੱਕ ਤੁਸੀਂ ਦੇਖ ਬਣੇ ਰਹੋ। ਕੌਣ ਕਿੱਦਾਂ ਬਣਾਉਂਦਾ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਪਹਿਲਾਂ ਕਰੇਲਿਆਂ ਤੇ ਮੈਨੂੰ ਆਇਆ ਸੀ ਕਮੈਂਟ, ਤੁਸੀਂ ਤੇਲ ਬਹੁਤ ਪਾਇਆ। ਪ੍ਰੀਤ ਨੇ ਬਣਾਏ ਸੀ ਨਾ ਉਹ, ਅਸੀਂ ਮੈਂ ਨਹੀਂ ਬਣਾਉਂਦੀ ਹੁੰਦੀ ਜ਼ਿਆਦਾ ਤੇਲ ਵਾਲੇ। ਤੇਲ ਨਾ ਵੈਸੇ ਸਾਈਡ ਤੇ ਨਿਕਲ ਜਾਂਦਾ, ਸੁੱਕੀ ਸਬਜ਼ੀ 'ਚ ਤਾਂ ਕਿਸੇ 'ਚ ਵੀ ਪਾ ਲਓ, ਸਾਈਡ ਤੇ ਕਰੋ ਨਾ ਤੇ ਤੇਲ ਨਿਕਲ ਹੀ ਜਾਂਦਾ ਵੈਸੇ।
ਔਰ ਕਈਆਂ ਨੂੰ ਮੈਂ ਦੇਖਿਆ ਇਹਦਾ ਵੀ ਮਸਾਲਾ ਬਣਾ ਲੈਂਦੇ, ਇਹ ਵੀ ਬੜਾ ਵਧੀਆ ਨਿਕਲਦਾ। ਜਿਹੜਾ ਛਿਲਕਾ ਲਾਹੁੰਦੇ ਆ ਨਾ ਆਪਾਂ, ਇਹਨੂੰ ਨਮਕ ਲਾ ਕੇ ਇਹਦਾ ਪਾਣੀ ਕੱਢ ਦੋ, ਇਹਦਾ ਸਾਰਾ ਕੜਵਾਪਨ ਖਤਮ ਹੋ ਜਾਂਦਾ ਤੇ ਮਸਾਲੇ ਦੇ ਵਿੱਚ ਪੈ ਜਾਂਦਾ। ਜਿਹੜੇ ਆਪਾਂ ਭਰਵੇਂ ਕਰੇਲੇ ਬਣਾਉਂਦੇ ਆ ਨਾ, ਉਹਦੇ ਵਿੱਚ ਭਰੇ ਜਾਂਦੇ ਆ ਵਾਲਾ ਮਸਾਲਾ, ਇਹ ਕਰੇਲਿਆਂ ਦਾ ਛਿਲਕਾ।
ਤੇ ਆਹ ਲਓ, ਮੈਂ ਕਰੇਲੇ ਕੱਟ ਲਏ ਨੇ। ਇਹਨਾਂ ਨੂੰ ਨਾ ਆਪਾਂ ਇੱਦਾਂ ਕੱਟ ਲੈਣਾ, ਠੀਕ ਹੈ। ਔਰ ਇਹਨੂੰ ਫਿਰ ਆਪਾਂ ਥੋੜ੍ਹੀ ਦੇਰ ਲਈ ਨਾ ਨਮਕ ਲਾ ਕੇ ਹਲਕੀ ਜਿਹੀ ਧੁੱਪ 'ਚ ਰੱਖ ਦੇਣਾ, ਠੀਕ ਹੈ। ਜਿਹੜਾ ਕੜਵਾਪਨ ਹੋਏਗਾ ਨਾ ਇਹਨਾਂ ਦਾ ਸਾਰਾ ਖਤਮ ਹੋ ਜਾਊਗਾ ਤੇ ਫਿਰ ਮੈਂ ਬਣਾਉਂਗੀ ਤੇ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰ ਦੂੰਗੀ। ਆਹ ਦੇਖੋ, ਇਹ ਹੈ ਸਭ ਤੋਂ ਅਲੱਗ ਤਰੀਕਾ ਔਰ ਵਧੀਆ ਤਰੀਕਾ, ਬਹੁਤ ਸੌਖੇ ਤਰੀਕੇ ਨਾਲ ਬਣਦੇ ਨੇ। ਨਮਕ ਲਾ ਕੇ ਹੁਣ ਆਪਾਂ ਇਹਨਾਂ ਨੂੰ ਰੱਖ ਦਾਂਗੇ। ਤੇ ਲਓ ਜੀ, ਇੱਧਰ ਬਣਾਉਣ ਲੱਗੀ ਸੀ ਮੈਂ ਮੂੰਗੀ ਮਸਰੀ ਦੀ ਦਾਲ ਕਾੜਨੀ ਵਿੱਚ, ਤੇ ਮੈਂ ਕਿਹਾ ਚਲੋ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਧੋ ਲੈਂਦੇ ਹਾਂ, ਫਿਰ ਬਣਾਉਂਦੇ ਹਾਂ ਆਪਾਂ।
ਤੇ ਲਓ ਜੀ, ਇੱਧਰ ਧੋ ਲਈ ਸੀ ਆਪਾਂ ਦਾਲ, ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾ ਲਾਂਗੇ। ਤੋੜੀ ਵੀ ਕਹਿ ਦਿੰਦੇ ਕਈ, ਕਾੜਨੀ ਵੀ ਕਹਿ ਦਿੰਦੇ, ਹਾਂਡੀ ਵੀ ਕਹਿ ਦਿੰਦੇ, ਚਾਟੀ ਵੀ ਕਹਿ ਦਿੰਦੇ, ਬਹੁਤ ਕੁਝ ਕਹਿੰਦੇ ਆ ਨਾ, ਸਭ ਦੀ ਅਲੱਗ-ਅਲੱਗ ਮਤਲਬ ਭਾਸ਼ਾ ਹੁੰਦੀ ਹੈ। ਅਸੀਂ ਤੇ ਜ਼ਿਆਦਾਤਰ ਕਾੜਨੀ ਕਹਿੰਦੇ ਆ ਜੀ, ਵੈਸੇ ਚਾਟੀ ਵੀ ਕਹਿ ਦਿੰਦੇ ਆ। ਤੇ ਲਓ, ਇਹਦੇ 'ਚ ਪਾ ਦਿੰਦੇ ਹਾਂ ਹੁਣ ਆਪਾਂ ਪਾਣੀ। ਪਾਣੀ ਆਪਾਂ ਨਾ, ਜੇ ਕਿਸੇ ਨੇ ਮੈਨੂੰ ਪਹਿਲਾਂ ਵੀ ਪੁੱਛਿਆ ਸੀ, ਮੈਂ ਤੇ ਆਪਣੇ ਅੰਦਾਜ਼ੇ ਨਾਲ ਪਾਉਂਦੀ ਹੁੰਦੀ ਆ ਪਾਣੀ, ਜਿਵੇਂ ਚਾਟੀ ਦੇ ਵਿੱਚ ਹਨਾ। ਥੋੜ੍ਹੀਆਂ ਜਿਹੀਆਂ ਮਿਰਚਾਂ ਪਾ ਦਾਂਗੇ, ਥੋੜ੍ਹਾ ਨਮਕ ਪਾ ਦਾਂਗੇ ਇਹਦੇ ਵਿੱਚ, ਫਿਰ ਰਹਿ ਗਈ ਹਲਦੀ। ਤੇ ਲਓ ਜੀ, ਇਹਦੇ ਵਿੱਚ ਪਾ ਦਾਂਗੇ ਆਪਾਂ ਅੰਦਾਜ਼ੇ ਸਿਰ। ਮੈਂ ਨਾ ਸ਼ੁਰੂ ਤੋਂ ਮੈਨੂੰ ਆਦਤ ਹੈ ਕਿ ਜੋ ਵੀ ਚੀਜ਼ ਮੈਂ ਪਾਉਂਦੀ ਹਾਂ ਨਾ, ਅੰਦਾਜ਼ੇ ਸਿਰ ਹੀ ਪਾਉਂਦੀ ਹਾਂ। ਮੈਂ ਕਦੀ ਵੀ ਮਤਲਬ ਮਾਪ ਤੋਲ ਕੇ ਨਹੀਂ ਪਾਉਂਦੀ ਹੁੰਦੀ। ਤੇ ਇਹ ਸਾਡੀ ਚਾਟੀ ਚੋਂ ਦਾਲ ਉਬਲ ਕੇ ਬਾਹਰ ਨਾ ਨਿਕਲੇ, ਤੇ ਇਹਦੇ 'ਚ ਪਾ ਦੇਣਾ ਆਪਾਂ ਇੱਕ ਚਮਚ ਨਾ ਅੰਦਾਜ਼ੇ ਨਾਲ ਸਰ੍ਹੋਂ ਦਾ ਤੇਲ ਤੁਸੀਂ ਪਾ ਦੇਣਾ, ਚਾਹੇ ਕੱਚਾ ਚਾਹੇ ਪੱਕਾ ਤੁਹਾਡੇ ਕੋਲ, ਠੀਕ ਹੈ। ਪਾ ਕੇ ਹੁਣ ਇਹਨੂੰ ਆਪਾਂ ਰੱਖ ਦਾਂਗੇ ਚੁੱਲ੍ਹੇ ਤੇ, ਤੇ ਇਹਨੂੰ ਆਪਾਂ ਹੁਣ ਢੱਕ ਕੇ ਤੇ ਚੁੱਲ੍ਹੇ ਤੇ ਰੱਖ ਦਾਂਗੇ ਜੀ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਲਦੀ ਪਈ ਸੀ ਅੱਗ, ਹੁਣ ਆਪਾਂ ਇਹਨੂੰ ਧਰ ਦਾਂਗੇ ਆਪਣਾ ਆਰਾਮ ਨਾਲੇ ਬਣਦੀ ਰਹੇਗੀ ਦਾਲ ਸਾਡੀ। ਬਸ ਅੱਗ ਲਾ ਦਾਂਗੇ, ਮਤਲਬ ਸੌਰੀ ਗੋਹਾ ਲਾ ਦਿੰਦੀ ਹਾਂ, ਚੰਗੀ ਤਰ੍ਹਾਂ ਭਰ ਦਿੰਦੀ ਹਾਂ ਇਹਦੇ 'ਚ, ਤੇ ਆਪਣਾ ਵਧੀਆ ਤਰੀਕੇ ਨਾਲ ਬਣਦੀ ਰਹੇਗੀ।
ਤੇ ਗੁਰਸ਼ਰਨ ਸਿਸਟਰ, ਹਾਰਾ ਮੰਗਦੇ ਹੋ ਤੁਸੀਂ, ਕਹਿੰਦੇ ਹੈਗਾ ਨਹੀਂ, ਤੇ ਆ ਜਾਓ ਸਿਸਟਰ, ਮੈਂ ਤੁਹਾਨੂੰ ਹਾਰਾ ਬਣਾ ਕੇ ਦੇ ਦਿੰਦੀ ਹਾਂ। ਜਾਂ ਤਾਂ ਮੈਨੂੰ ਤੁਹਾਡਾ ਐਡਰੈਸ ਪਤਾ ਹੁੰਦਾ, ਚਾਹੇ ਮੈਂ ਖਰੜ ਜਾਂਦੀ ਹੁੰਦੀ ਤੇ ਮੈਂ ਤੁਹਾਨੂੰ ਜ਼ਰੂਰ ਹਾਰਾ ਦੇ ਦਿੰਦੀ। ਤੇ ਇੱਧਰ
ਬਾਬੇ ਵਾਲੀ ਬੋਰੀ ਰੱਖ ਦੇ, ਟੂਲ 'ਚ ਰੱਖ ਦੇ ਬੇਟੇ, ਟੂਲ 'ਚ ਰੱਖ ਦੇ। ਉੱਪਰ ਹੀ ਕਹਿੰਦੇ ਪਏ ਪਾਪਾ ਗੇਰ ਦੇ, ਫੇਰ ਆ ਕੱਟਿਆਂ 'ਚ ਪਵਾ ਲਓ, ਜਿਹੜੇ ਕੱਟੇ ਲਏ ਉਹਨਾਂ 'ਚ ਰੱਖ ਲਓ, ਪਿੱਛੇ 'ਚ ਗੇਰ ਦੇ। ਚੱਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਲਓ ਜੀ, ਆ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਦਾਲ ਸਾਡੀ ਰਿੱਝਣ ਲੱਗ ਗਈ ਹੈ ਨਾ, ਬਹੁਤ ਵਧੀਆ ਬਣ ਜਾਂਦੀ ਹੈ ਔਰ ਫਟਾਫਟ ਵਿਊ ਨਹੀਂ ਆਉਂਦੇ ਹੈਗੇ ਕਹਿਣਾ। ਤੇ ਲਓ ਜੀ, ਇੱਧਰ ਆਪਾਂ ਮੈਂ ਕਿਹਾ ਚੱਲ ਜਦ ਤੱਕ ਕਰੇਲੇ ਸਾਡੇ ਫਰਾਈ ਹੁੰਦੇ ਆ, ਤਦ ਤੱਕ ਮੈਂ ਇੱਧਰ ਦਾਲ ਬਣਾਈ ਸੀ ਨਾ ਚੁੱਲ੍ਹੇ ਤੇ, ਤੁਸੀਂ ਦੇਖਿਆ। ਤੇ ਮੈਂ ਤੜਕਾ ਲਈ ਮੈਂ ਕਿਹਾ ਪਿਆਜ਼ ਹੀ ਬੈਠੀ ਬੈਠੀ ਕੱਟ ਦੇਵਾਂ। ਤੇ ਅੱਜ ਕੱਲ੍ਹ ਗਰਮੀ ਇੰਨੀ ਹੋਣ ਲੱਗ ਗਈ ਕਿ ਅੱਗ ਅੱਗੇ ਬਹਿਣਾ ਨਾ ਬਸ ਇੱਕ ਮੌਤ ਜਿਹੀ ਲੱਗਣ ਲੱਗ ਗਿਆ ਹੁਣ ਮੈਨੂੰ, ਤੇ ਬੜਾ ਮੁਸ਼ਕਲ ਹੋ ਗਿਆ ਵੈਸੇ ਗਰਮੀਆਂ 'ਚ ਕੰਮ ਕਰਨੇ। ਹੁਣ ਤਾਂ ਗੈਸ ਤੇ ਹੀ ਹੋਇਆ ਕਰਨਗੇ ਕੰਮ। ਇਹ ਤਾਂ ਹਵਾ ਚੱਲ ਰਹੀ ਅੱਜ ਮਾੜੀ ਮੋਟੀ, ਤੇ ਤਾਂ ਥੋੜ੍ਹਾ ਮੌਸਮ ਠੀਕ ਹੈ। ਮੈਂ ਕਿਹਾ ਚਲੋ ਚੁੱਲ੍ਹੇ ਤੇ ਹੀ ਕੰਮ ਲਾਹਾ ਖੱਟ ਲਈਏ ਆਪਾਂ। ਅਮਰਤ ਟਮਾਟਰ ਵੀ ਲੈ ਆਂਦੀ ਪੁੱਤਰ। ਤੇ ਲਓ ਜੀ, ਹੁਣ ਹੋ ਗਏ ਸਾਡੇ ਫਰਾਈ। ਆਪਾਂ ਇਹਨਾਂ ਨੂੰ ਨਾ ਹੁਣ ਕੱਢ ਲਾਂਗੇ ਆਪਣੇ, ਚੰਗੀ ਤਰ੍ਹਾਂ ਤੇਲ ਨਿਚੇੜ ਕੇ ਨਾ ਫਿਰ ਕੱਢ ਲੈਣਾ ਤੁਸੀਂ ਇਹਨਾਂ ਨੂੰ ਥਾਲੀ ਵਿੱਚ। ਤੇ ਜਿਹੜਾ ਐਕਸਟਰਾ ਤੇਲ ਹੈ ਨਾ, ਉਹ ਆਪਾਂ ਇਹਨੂੰ ਅਲੱਗ ਤੋਂ ਕੱਢ ਲਾਂਗੇ। ਠੀਕ ਹੈ ਜੀ। ਸਿਰਫ ਪਿਆਜ਼ਾਂ ਭੁੰਨਣ ਵਾਸਤੇ ਹੀ ਰੱਖਣਾ ਆਪਾਂ ਤੇਲ, ਜ਼ਿਆਦਾ ਬਿਲਕੁਲ ਵੀ ਨਹੀਂ ਤੇਲ ਰੱਖਣਾ, ਕਿਉਂਕਿ ਨਾ ਕਰੇਲਿਆਂ 'ਚ ਬਹੁਤ ਤੇਲ ਹੈ। ਤੇ ਇੱਧਰ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਹੀ ਆਹ ਜਿਹੜੇ ਪਿਆਜ਼ ਕੱਟੇ ਆ ਨਾ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਤੇ ਲਓ ਜੀ, ਪਿਆਜ਼ ਵੀ ਹੁਣ ਚੰਗੀ ਤਰ੍ਹਾਂ ਭੁੱਜ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਮੈਂ ਲੰਬੀਆਂ ਲੰਬੀਆਂ ਤਾਂ ਕੱਟ ਕੇ ਪਾਈਆਂ ਨੇ ਤਾਂ ਕਿ ਜਿਵੇਂ ਕਿਸੇ ਦੇ ਮੂੰਹ 'ਚ ਆ ਜਾਂਦੇ ਜਿਹੜੇ ਨਹੀਂ ਖਾਂਦੇ ਨਾ। ਤੇ ਹੁਣ ਪਾ ਲਾਂਗੇ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਨਮਕ। ਨਮਕ ਆਪਾਂ ਘੱਟ ਪਾਉਣਾ ਕਿਉਂਕਿ ਮੈਂ ਕਰੇਲਿਆਂ ਨੂੰ ਲਾਤਾ ਸੀ। ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ, ਤੇ ਫਿਰ ਪਾ ਦਾਂਗੇ ਥੋੜ੍ਹੀਆਂ ਜਿਹੀ ਆਪਾਂ ਮਿਰਚਾਂ ਲਾਲ। ਠੀਕ ਹੈ ਜੀ। ਤੇ ਇਹ ਪਾਤਾ ਮੈਂ ਆਪਾਂ ਜਿਹੜਾ ਕਿਚਨ ਕਿੰਗ ਮਸਾਲਾ ਹੁੰਦਾ ਨਾ, ਉਹ ਵੀ ਵਿੱਚੇ ਪਾ ਦੇਣਾ, ਇਹਦੇ ਨਾਲ ਟੇਸਟ ਬਹੁਤ ਵਧੀਆ ਹੁੰਦਾ। ਜੇਕਰ ਤੁਸੀਂ ਚਾਹੋ ਨਾ, ਇਹ 'ਚ ਮੈਗੀ ਮਸਾਲਾ ਵੀ ਪਾ ਸਕਦੇ ਹੋ, ਬਹੁਤ ਟੇਸਟੀ ਬਣਦੀ ਹੈ ਉਹਦੇ ਨਾਲ ਵੀ ਕਰੇਲੇ। ਅਮਚੂਰ ਪਾ ਲਓ, ਹੋਰ ਜ਼ਿਆਦਾ ਵਧੀਆ ਲੱਗਦਾ। ਲਓ ਜੀ, ਮੈਂ ਤੇ ਇੱਦਾਂ ਬਣਾਉਂਦੀ ਹੁੰਦੀ ਹਾਂ। ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿੱਦਾਂ ਬਣਾਉਂਦੇ ਹੋ। ਹੁਣ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ, ਸਾਡੀ ਹਲਦੀ ਕੱਚੀ ਨਾ ਰਹਿ ਜੇ, ਤਾਂ ਸਿਰਫ ਭੁੰਨਣਾ ਆਪਾਂ ਇਹਨਾਂ ਨੂੰ, ਜਿਹੜਾ ਹਲਦੀ ਦਾ ਕੱਚਾਪਨ ਉਹ ਖਤਮ ਹੋ ਜਾਵੇ।
ਤੇ ਲਓ ਜੀ, ਹੁਣ ਚੰਗੀ ਤਰ੍ਹਾਂ ਸਾਡਾ ਇਹ ਵਾਲਾ ਮਸਾਲਾ ਦੇਖੋ ਚੰਗੀ ਤਰ੍ਹਾਂ ਭੁੱਜ ਗਿਆ ਨਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਫਰਾਈ ਕੀਤੇ ਹੋਏ ਕਰੇਲੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਲੈਣਾ, ਠੀਕ ਹੈ। ਵੈਸੇ ਤਾਂ ਇਹਨਾਂ ਨੂੰ ਕਈ ਦੋ ਪਿਆਜ਼ੇ ਕਰੇਲੇ ਵੀ ਬੋਲ ਦਿੰਦੇ ਹੁੰਦੇ ਆ, ਬਿਨਾਂ ਆਲੂਆਂ ਤੋਂ। ਵੈਸੇ ਤਾਂ ਮੈਂ ਜ਼ਿਆਦਾਤਰ ਆਲੂਆਂ ਵਾਲੇ ਹੀ ਬਣਾਉਂਦੀ ਹਾਂ, ਤੇ ਅੱਜ ਮੈਂ ਸਿਰਫ ਪਿਆਜ਼ਾਂ ਵਾਲੇ ਹੀ ਕਰੇਲੇ ਬਣਾਏ ਨੇ। ਤੇ ਇਸ ਤਰੀਕੇ ਨਾਲ ਬਣਾਇਓ, ਬਹੁਤ ਟੇਸਟੀ ਹੈ, ਪਰੌਂਠੀ ਵਗੈਰਾ ਨਾਲ ਬਹੁਤ ਵਧੀਆ ਲੱਗਦੇ ਨੇ। ਤੇ ਥੋੜੀ ਦੇਰ ਲਈ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਕੇ ਨਾ, ਆਪਾਂ ਇਹਨਾਂ ਰਲਾ ਕੇ ਥੋੜੀ ਦੇਰ ਲਈ ਇਹਨੂੰ ਭਾਫ 'ਚ ਰਹਿਣ ਦਾਂਗੇ। ਤੇ ਲਓ ਜੀ, ਆ ਦੇਖੋ ਕਰੇਲੇ ਬਣ ਕੇ ਹੋ ਗਏ ਸਾਡੇ ਤਿਆਰ। ਹੁਣ ਆਪਾਂ ਇਹਨਾਂ ਨੂੰ ਜਿੱਦਾਂ ਮਰਜ਼ੀ ਖਾ ਸਕਦੇ ਹਾਂ, ਨਾਸ਼ਤੇ 'ਚ ਖਾਓ, ਰੋਟੀ ਨਾਲ ਖਾਓ। ਤੇ ਮੈਂ ਬਣਾਈ ਸੀ ਅੱਜ ਮੂੰਗੀ ਮਸਰੀ ਦੀ ਦਾਲ, ਤਾਂ ਬਣਾਏ ਸੀ। ਤੇ ਕੌਣ ਕੌਣ ਇਦਾਂ ਬਣਾਉਂਦਾ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਲਾ ਦਿੰਦੇ ਹਾਂ ਥੱਲੇ, ਤੇ ਇੱਧਰ ਲਾ ਲੈਂਦੇ ਹਾਂ ਹੁਣ ਆਪਾਂ ਦਾਲ ਨੂੰ ਤੜਕਾ। ਹਾਂਜੀ ਬੇਟੇ। ਤੇ ਲਓ ਜੀ, ਇੱਧਰ ਲਾਉਣ ਲੱਗੀ ਸੀ ਮੈਂ ਦਾਲ ਨੂੰ ਤੜਕਾ। ਤੇ ਲਓ ਜੀ, ਇੱਧਰ ਲੱਗ ਗਿਆ ਸਾਡਾ ਤੜਕਾ। ਥੋੜਾ ਜਿਹਾ ਨਾ ਗਰਮ ਮਸਾਲਾ ਪਾਤਾ ਮੈਂ ਟੇਸਟ ਵਜੋਂ, ਥੋੜੀ ਜਿਹੀ ਪਾ ਦਈਏ ਦੇਗੀ ਮਿਰਚ, ਇਹਦੇ ਨਾਲ ਨਾ ਵਧੀਆ ਰੰਗਤ ਜੀ ਆ ਜਾਂਦੀ। ਲਓ ਜੀ, ਇਹਦੇ 'ਚ ਪਾ ਦੇ। ਆ ਦੇਖੋ, ਦਾਲ ਬਣ ਕੇ ਵਧੀਆ ਤਿਆਰ ਹੋ ਗਈ। ਲਓ ਜੀ, ਇਹ ਬੜੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਦਾਲ। ਤੇ ਇੱਧਰ ਬਣਾ ਲਿਆ ਆਪਾਂ ਦਾਲ ਤੇ ਕਰੇਲੇ ਫਟਾਫਟ। ਲਓ ਜੀ, ਆ ਦੇਖੋ ਜੀ ਕਿੱਦਾਂ ਦੀ ਬਣੀ ਮੇਰੀ ਦਾਲ, ਮੈਨੂੰ ਜ਼ਰੂਰ ਦੱਸਿਓ। ਤੇ ਕੌਣ ਕੌਣ ਕਾੜਨੀ ਦੇ ਵਿੱਚ ਦਾਲ ਬਣਾਉਂਦਾ। ਬਣ ਕੇ ਹੋ ਗਈ ਤਿਆਰ। ਲਓ ਜੀ, ਪਿਆਰਾ ਜਿਹਾ ਕਮੈਂਟ ਦੇ ਦਿਓ ਬਸ ਹੁਣ ਮੈਨੂੰ। ਸਾਰਿਆਂ ਨੂੰ ਮਿਲਦੀ ਹਾਂ ਮੈਂ ਕੱਲ ਨਵੇਂ ਵਲੌਗ ਵਿੱਚ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।